ਮੇਰਾ ਭਰਾ, ਜਿਨ੍ਹਾਂ ਨੂੰ ਸ਼ੁਰੂ ਤੋਂ ਸੁਣਦੇ ਆਏ ਆ, ਅੱਜ ਵੀ ਸੁਣਦੇ ਆ, ਰਣਜੀਤ ਮਣੀ। ਮਣੀ ਸਾਹਿਬ, ਤੁਹਾਡਾ ਇੱਕ ਤਾਂ ਧੰਨਵਾਦ ਬਹੁਤ, ਤੁਸੀਂ ਸਾਰਾ ਪਿੱਛੋਂ ਬਹੁਤ support ਕੀਤੀ ਹੈ, ਮੀਡੀਆ ਦੇ ਵਿੱਚ ਵੀ ਪ੍ਰੈਸ ਕਾਨਫਰੰਸ ਕੀਤੀ ਔਰ ਟੀਮ ਦੇ ਤੁਸੀਂ ਮੈਂਬਰ ਵੀ ਹੋ, ਸੁਝਾਅ ਵੀ ਤੁਸੀਂ ਦਿੰਦੇ ਰਹੇ ਹੋ। ਤੇ ਹੁਣ ਤੁਹਾਡੇ ਨਾਲ ਇਹ ਆਪਣੇ ਜ਼ਿਆਦਾਤਰ ਨਾ ਜਦੋਂ ਇਹਨਾਂ ਦੀ ਇੰਟਰਵਿਊ ਹੁੰਦੀਆਂ ਨੇ ਟੀਵੀ ਤੇ ਜਾਂ ਕਿਤੇ, ਉਹ ਕਹਿੰਦੇ ਜੀ ਇੱਕ ਮਿਲਿਆ ਮੈਂ, ਅਸੀਂ ਲੁਧਿਆਣੇ ਕਿਤੇ ਖਾਣੇ ਤੇ ਗਏ, ਇੱਕ ਮੁੰਡਾ ਮਿਲਿਆ, ਕਹਿੰਦਾ ਜੀ ਤੁਸੀਂ ਰਣਜੀਤ ਮਣੀ ਹੋ? ਕਹਿੰਦੇ ਹਾਂਜੀ। ਕਹਿੰਦੇ ਜੀ ਤੁਸੀਂ ਮੇਰੇ ਬਾਪੂ ਦੇ ਵਿਆਹ ਤੇ ਆਏ ਸੀਗੇ। ਕਹਿੰਦੇ ਜੀ, ਮੈਂ ਕਿਹਾ ਕਮਾਲ ਹੋ ਗਈ ਭਾਜੀ, ਇੰਨੇ ਪੁਰਾਣੇ ਹੋ। ਹਾਂਜੀ, ਤੇ ਦੇਖੋ ਤੁਸੀਂ ਇਹਨਾਂ ਦੇ ਗਾਣੇ ਸੁਣ ਸੁਣ ਪਤਾ ਨਹੀਂ ਕਿੰਨਿਆਂ ਕਿਤੇ ਰਿਸ਼ਤੇ ਹੋਏ ਨੇ ਜੀ, ਕਿੰਨਿਆਂ ਕੁ ਨੂੰ ਪਿਆਰ ਮੁਹੱਬਤ ਹੋਈ ਹੈ। ਤੇ ਰਣਜੀਤ ਮਣੀ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਜੀ, ਰਣਜੀਤ ਮਣੀ ਸਾਹਿਬ।
ਆ ਦੇਵ ਮਾਨ ਜੀ, ਤੁਸੀਂ ਕਹਿਤਾ ਵੀ ਤੁਸੀਂ ਬਾਪੂ ਦੇ ਵਿਆਹ ਤੇ ਆਏ ਸੀ, ਯਾਨੀ ਤੁਸੀਂ ਗੱਲਾਂ ਗੱਲਾਂ 'ਚ ਦੱਸਦੇ ਕਿ ਮਾਡਲ ਪੁਰਾਣਾ ਏ ਪਰ ਅਪਡੇਟ ਵਰਜ਼ਨ ਆ। ਬਈ ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ ਅਪਡੇਟ ਵਰਜ਼ਨ ਲਈ।
ਉਹ ਇੰਨਾ ਪੁਰਾਣਾ ਨਹੀਂਗਾ, ਆਪਾਂ ਬਰਾਬਰ ਦੇ ਹੀ ਆ।
ਨਾ ਨਾ ਨਾ, ਜਦੋਂ ਤੁਹਾਡਾ ਗਾਣਾ ਹਿੱਟ ਹੋਇਆ ਸੀ ਉਦੋਂ ਮੈਂ ਸਕੂਲ 'ਚ ਸੀਗੀ।
ਉਹ ਨਹੀਂ ਨਹੀਂ ਨਹੀਂ, ਬਰਾਬਰ ਦੇ ਹੀ ਆ, ਬਰਾਬਰ ਦੇ ਹੀ, ਕੋਈ ਗੱਲ ਨਹੀਂ।
ਤੁਹਾਡਾ ਗਾਣਾ ਮੈਂ ਆਪਣੇ ਟੀਚਰ ਤੋਂ ਸੁਣਿਆ ਸੀ, ਮੈਂ ਸਕੂਲ 'ਚ ਸੀਗੀ ਉਦੋਂ, ਸਾਡੀ madam ਗਾਉਂਦੀ ਹੁੰਦੀ ਸੀ।
Thank you, thank you, thank you ਮਾਮਾ ਜੀ।
ਸੋ ਬਿਲਕੁਲ ਜੀ, ਬੜੀ ਬੁਲੰਦ ਆਵਾਜ਼।
ਇੱਕ ਮਿੰਟ ਜੀ ਮੈਡਮ, ਇੱਕ ਅਮਰ ਸਿੰਘ ਚਮਕੀਲਾ ਜੀ ਦੇ ਸਾਲਾ ਜੀ ਤੇ ਮਾਤਾ ਗੁਰਮੇਲ ਕੌਰ ਜੀ ਦੇ ਭਰਾ ਜੀ, ਇਹਨਾਂ ਦਾ ਸਨਮਾਨ ਅਸੀਂ ਕਰ ਰਹੇ ਹਾਂ। ਇੱਕ ਵਾਰ ਫਤਿਹ ਬੁਲਾ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਚਮਕੀਲਾ ਸਾਹਿਬ ਦੇ ਸਹੁਰਾ ਪਰਿਵਾਰ ਤੋਂ ਉਹਨਾਂ ਦੇ ਸਾਲਾ ਸਾਹਿਬ।
ਜੀ ਜੀ, ਜ਼ੋਰਦਾਰ ਤਾੜੀਆਂ ਨਾਲ ਜੀ, ਬਹੁਤ ਬਹੁਤ ਮਿਹਰਬਾਨੀ।
ਸੋ ਪਲੀਜ਼ ਬਹੁਤ ਬਹੁਤ ਸਵਾਗਤ, ਜੀ ਆਇਆਂ। ਸੋ ਭੈਣ ਜੀ,
ਪਰਮ ਸਤਿਕਾਰਯੋਗ, ਮੈਂ ਲੱਗਾ ਜੀ, ਲੱਗਾ ਜੀ।
ਆ ਭੂਆ ਜੀ ਆ ਗਏ, ਭੂਆ ਜੀ ਚਮਕੀਲਾ ਸਾਹਿਬ ਦੇ ਭੈਣ ਜੀ, ਭੂਆ ਜੀ ਆਓ।
ਅਹ ਸਾਡੇ ਭੂਆ ਜੀ, ਬੜਾ ਪਿਆਰ ਦਿੱਤਾ ਉਸਤਾਦ ਜੀ ਨੂੰ ਇਹਨਾਂ ਨੇ, ਬੜਾ ਆਸ਼ੀਰਵਾਦ ਉਹਨਾਂ ਉਹਨਾਂ ਦੇ ਉੱਤੇ ਸੀ ਇਹਨਾਂ ਦਾ। ਸੋ ਸਨਮਾਨ ਕਰ ਰਹੇ ਨੇ ਭੂਆ ਜੀ ਦਾ, ਜ਼ੋਰ ਤਾੜੀਆਂ ਲਾ ਦਿਓ ਇਹਨਾਂ ਦੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜਿਹੜੇ ਉਸਤਾਦ ਜੀ ਨੂੰ ਇੰਨਾ ਪਿਆਰ ਕਰਦੇ ਹੋ, ਇੰਨਾ ਸਤਿਕਾਰ ਦਿੰਦੇ ਹੋ। ਸੋ ਦੇਵ ਮਾਨ ਸਾਹਿਬ, ਕੁਲਵੰਤ sidhu ਸਾਹਿਬ, ਸਾਡੇ ਪਰਮ ਸਤਿਕਾਰਯੋਗ ਦੋਨੋਂ ਐਮਐਲਏ ਸਾਹਿਬਾਨ, ਅੱਜ ਬਹੁਤ ਵੱਡਾ ਸਿਹਰਾ ਜਾਂਦਾ ਇਹਨਾਂ ਨੂੰ। ਕਿਆ ਬਾਤ ਹੈ, ਅੱਜ ਕਿੰਨਾ ਵਧੀਆ ਪ੍ਰਬੰਧ ਹੈ। ਮਾਨ ਸਾਹਿਬ, ਤੁਸੀਂ ਵਧਾਈ ਦੇ ਪਾਤਰ ਹੋ। ਸੋ ਜ਼ੋਰਦਾਰ ਤਾੜੀਆਂ ਇਹਨਾਂ ਦੋਨਾਂ ਵੀਰਾਂ ਨਾਲ, sidhu ਸਾਹਿਬ ਤੇ ਦੇਵ ਮਾਨ ਸਾਹਿਬ। ਸੋ thank you. ਇੱਕੋ ਗਾਣਾ ਗਾਉਣਾ ਹੈ, ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਚ
ਨਾ
ਕਿਆ ਬਾਤ ਹੈ।
ਬਈ ਇੱਕ ਵਾਰ ਜ਼ੋਰਦਾਰ ਤਾੜੀ ਹੋ ਜਾਏ ਬਾਬਾ ਬੋੜ ਰਣਜੀਤ ਮਨੀ ਜੀ ਲਈ।
ਹੁਣ ਜਿਹਨੇ ਜਿਹਨੇ ਪਿਆਰ ਹੁਣ ਜਿਹਨੇ ਜਿਹਨੇ ਪਿਆਰ ਕੀਤਾ, ਮੁਹੱਬਤ ਕੀਤੀ, ਉਹ ਤਾੜੀ ਮਾਰਨਗੇ।
ਜਿਹਨੇ ਮੁਹੱਬਤ ਕੀਤੀ ਹੈ, ਪਿਆਰ ਕੀਤਾ। ਉਹ ਯਾਰ ਪੰਜਾਬੀਓ, ਪੁੱਠੇ ਪਾਸੇ ਨਾ ਜਾਇਆ ਕਰੋ। ਇਹ ਪਿਆਰ ਕੁੜੀ ਮੁੰਡੇ ਤੇ ਇਕੱਲਾ ਨਹੀਂ ਹੁੰਦਾ, ਇਹ ਪਿਆਰ ਤਾਂ ਮਾਂ ਬਾਪ ਨਾਲ ਵੀ ਹੋ ਸਕਦਾ ਹੈ, ਭੈਣ ਭਰਾ ਦਾ ਪਿਆਰ ਵੀ ਹੋ ਸਕਦਾ ਹੈ, ਤੇ ਮੇਰੇ ਉਸਤਾਦ ਜੀ ਨਾਲ ਵੀ ਪਿਆਰ ਹੋ ਸਕਦਾ ਹੈ, ਚਮਕੀਲਾ ਜੀ ਨਾਲ ਵੀ ਪਿਆਰ ਹੋ ਸਕਦਾ ਹੈ। ਮਾਰੋ ਤਾੜੀ ਜ਼ੋਰਦਾਰ। ਉਹ ਰਹਿਣ ਦਿਓ, ਨਹੀਂ ਹੱਥ 'ਚ ਫੜ ਲਓ ਹੱਥ। ਹੋ ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ। ਵੈਸੇ ਮੈਂ ਗਾਉਣਾ ਨਹੀਂ ਚਾਹੁੰਦਾ ਸੀਗਾ, ਕਿਉਂਕਿ ਮੇਰੇ ਇੱਥੇ ਬਹੁਤ ਅੱਛੇ ਅੱਛੇ ਕਲਾਕਾਰ, ਬਹੁਤ ਅੱਛੇ ਅੱਛੇ ਫਨਕਾਰ, ਬਲਕਾਰ ਅਣਖੀਲਾ ਸਾਹਿਬ ਔਰ ਹੋਰ ਅੱਛੇ ਅੱਛੇ ਕਲਾਕਾਰ ਤੁਹਾਡੀ ਸੇਵਾ 'ਚ ਹਾਜ਼ਰ ਨੇ। ਸਿਰਫ ਇੱਕੋ ਗਾਣਾ ਗਾ ਕੇ ਮਨਦੀਪ ਘਣੀਵਾਲ ਕਾਲਾ ਸਾਹਿਬ। ਹੋ ਇੱਕ ਗਾਉਣ ਵਾਲੇ ਦੀ ਜਿੰਦ ਜਾਨ ਹੁੰਦੀ ਏ ਸਾਊਂਡ, ਇੱਕ ਗਾਉਣ ਵਾਲੇ ਦੀ ਜਿੰਦ ਜਾਨ ਹੁੰਦੀ ਏ ਸਾਊਂਡ, ਇੱਕ ਖਿਡਾਰੀ ਦੀ ਜਿੰਦ ਜਾਨ ਹੁੰਦੀ ਏ ਗਰਾਊਂਡ। ਹੋ ਇੱਕ ਖਿਡਾਰੀ ਦੀ ਜਿੰਦ ਜਾਨ ਹੁੰਦੀ ਏ ਗਰਾਊਂਡ, ਇੱਕ ਸਿਪਾਹੀ ਦੀ ਜਿੰਦ ਜਾਨ ਹੁੰਦੀ ਏ ਬੰਦੂਕ, ਔਰ ਇਹਨਾਂ ਆਸ਼ਿਕਾਂ ਦੀ ਜਿੰਦ ਜਾਨ ਹੁੰਦੀ ਏ ਮਾਸ਼ੂਕ। ਤਾੜੀ ਮਾਰ ਦਿਓ, ਤਾੜੀ ਜਰਾ। ਉਹ ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦੇਵੇ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਕਸ਼ਮੀਰ ਸਿੰਘ ਜਿਉਂਦੇ ਰਹੋ, ਏ ਜਿਉਂਦੇ ਰਹੋ। Thank you. ਉਦੋਂ ਦਾ ਹੀ ਮੁੰਡਿਆਂ ਦੀ ਅੱਖ ਵਿੱਚ ਰੜ ਕੇ, ਜਦੋਂ ਦਾ ਮੈਂ ਦਿਲ ਇਤਵਾਰਿਆ, ਹੱਸਣ ਸੋਹਣਾ ਸਾਡਾ ਮਿਲਣਾ ਮਿਲਾਉਣਾ ਵੈਰੀਆਂ ਤੋਂ ਗਿਆ ਨਾ ਸਹਾਰਿਆ। ਹੁਸਨਾਂ ਦੇ ਮਾਨ ਸਰੀ ਮੋਤੀ ਚੁਗੇ ਹੰਸ ਮੇਰਾ, ਹੁਸਨਾਂ ਦੇ ਮਾਨ ਸਰੀ ਮੋਤੀ ਚੁਗੇ ਹੰਸ ਮੇਰਾ, ਸੜਦੇ ਨੇ ਤਾਈਓ ਕਾਲੇ ਕਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਸੋਹਣੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਕਿਆ ਬਾਤ ਹੀ, ਕਿਆ ਬਾਤ ਹੀ। ਮਾਨ ਸਾਹਿਬ ਦੇ ਮਾਨ ਸਾਹਿਬ, ਐਮਐਲਏ ਸਾਹਿਬ, ਬੇਨਤੀ ਕਰੂੰਗਾ ਭਾਜੀ, ਗੁਲਾਬ ਭਾਜੀ, ਗੁਲਾਬ ਸਿੰਘ ਜੀ, ਮਾਨ ਸਾਹਿਬ ਆਓ ਜਰਾ। ਗੱਲ ਦੀ ਆ ਗੱਲ ਇਹ ਤਾਂ ਮੈਂ ਤੇ ਮੇਰਾ ਸੋਹਣਾ ਦੋਵੇਂ ਮੇਨ ਰੋਡ ਉੱਤੇ ਤੁਰੇ ਆਉਂਦੇ ਸੀ। ਕਾਲਜ ਦੇ ਵੱਡੇ ਬੌਸ ਬਣੇ ਜੋ ਮਦਈ ਹੁਣ ਤੱਕ ਮੈਨੂੰ ਸੀਟੀਆਂ ਵਜਾਉਂਦੇ ਸੀ। ਦੱਸੋ ਕਿਹੜਾ ਆਸ਼ਿਕ ਮਸ਼ੂਕ ਨਾਲੇ ਛੇੜਖਾਨੀ, ਦੱਸੋ ਕਿਹੜਾ ਆਸ਼ਿਕ ਮਸ਼ੂਕ ਨਾਲੇ ਛੇੜਖਾਨੀ, ਅੱਖਾਂ ਮੂਹਰੇ ਜਰਲੂ ਭਲਾ ਮੇਰੇ ਰਾਂਝੇ ਦਾ। ਉਹ ਗਾ ਦਿਓ ਥੋੜੀ ਜਿਹੀ, ਮੇਰੀ ਮੇਰੀ ਲਾਈਫ ਬਣ ਜੂਗੀ। ਮਾਨ ਸਾਹਿਬ ਗਾਉਂਦੇ ਬਹੁਤ ਅੱਛਾ ਹੈ, ਕਿਆ ਬਾਤ ਹੀ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਚੜ ਗਈ ਜਵਾਨੀ, ਕਿਆ ਬਾਤ ਹੀ। ਆ ਮਸਾ ਸਾਡੇ ਪਿਆਰ ਦੀ ਕਬੂਤਰੀ ਉਡਾਰ ਹੋਈ। ਗੁਲਾਬ ਭਾਜੀ, ਐਮਐਲਏ ਸਾਹਿਬ ਦੇ ਛੋਟੇ ਵੀਰ, ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ, ਕਿਆ ਬਾਤ ਹੈ। ਔਰ ਜਿਉਂਦੇ ਰਹੋ। ਬਲਵਿੰਦਰ ਭਾਜੀ, ਉਹ ਡਾਲਰ ਵੀ ਦਿੰਦੇ ਆ, ਕਿਆ ਬਾਤ ਹੈ। ਜਿਉਂ- ਜਿਉਂਦੇ ਰਹੋ। ਇਹ ਸਾਡਾ ਵੀਰ ਹੈ ਆ, ਬਾਪੂ ਢਾਬਾ, ਆਰਤੀ ਚੌਂਕ। Thank you, ਜਿਉਂਦੇ ਰਹੋ। ਆ!
ਮਰਜ਼ੀ ਆ ਤੁਹਾਡੀ ਹੁਣੇ ਜ਼ੋਰ ਕੀ ਹੈ ਮੇਰਾ, ਮੈਂ ਤਾਂ ਕਰ ਲਈਆਂ ਮਿਹਨਤਾਂ ਬਥੇਰੀਆਂ। ਮੈਂ ਵੀ ਚੱਲੀ ਚੰਗਾ ਵੱਡ ਰੁੱਖਾਂ ਵਾਲੇ ਨਾਲ ਲਓ, ਚੱਕ ਲਓ ਕਿਤਾਬਾਂ ਆ ਵੀ ਮੇਰੀਆਂ। ਮੈਂ ਵੀ ਚੱਲੀ ਚੰਗਾ ਵੱਡ ਰੁੱਖਾਂ ਵਾਲੇ ਨਾਲ ਲਓ, ਚੱਕ ਲਓ ਕਿਤਾਬਾਂ ਆ ਵੀ ਮੇਰੀਆਂ। ਸੱਜਣਾ ਦੇ ਬਿਨਾਂ ਦੱਸੋ ਕਾਹਦੀਆਂ ਪੜ੍ਹਾਈਆਂ, ਸੋਹਣਿਆਂ ਦੇ ਬਿਨਾਂ ਦੱਸੋ ਕਾਹਦੀਆਂ ਪੜ੍ਹਾਈਆਂ, ਲੱਗੂ ਕਾਲਜ ਵੀ ਸੁੰਨੀ ਜੀ ਸਰਾ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਸੋਹਣੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਚੋਂ ਨਾ। Thank you Sidhu Sahib, M L A ਸਾਹਿਬ, ਬਹੁਤ ਸਾਰਾ ਪਿਆਰ। ਇਹ ਮੇਰੇ ਪਰਮ ਪਿਆਰੇ ਮਿੱਤਰ ਨੇ, ਬਹੁਤ ਹੀ ਅੱਛੇ ਵੱਡੇ ਵੀਰ ਨੇ, ਆਸ਼ੀਰਵਾਦ ਹਮੇਸ਼ਾ ਦਿੰਦੇ ਰਹੋ ਜੀ। Thank you. ਮਰਜ਼ੀ ਆ ਤੁਹਾਡੀ ਹੁਣੇ ਜ਼ੋਰ ਕੀ ਹੈ ਮੇਰਾ, ਮੈਂ ਤਾਂ ਕਰ ਲਈਆਂ ਮਿਹਨਤਾਂ ਬਥੇਰੀਆਂ। ਮੈਂ ਵੀ ਚੱਲੀ ਚੰਗਾ ਵੱਡ ਰੁੱਖਾਂ ਵਾਲੇ ਨਾਲ ਲਓ, ਚੱਕ ਲਓ ਕਿਤਾਬਾਂ ਆ ਵੀ ਮੇਰੀਆਂ। ਸੱਜਣਾ ਦੇ ਬਿਨਾਂ ਦੱਸੋ ਕਾਹਦੀਆਂ ਪੜ੍ਹਾਈਆਂ, ਸੋਹਣਿਆਂ ਦੇ ਬਿਨਾਂ ਦੱਸੋ ਕਾਹਦੀਆਂ ਪੜ੍ਹਾਈਆਂ, ਲੱਗੂ ਕਾਲਜ ਵੀ ਸੁੰਨੀ ਜੀ ਸਰਾ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਬਹੁਤ ਬਹੁਤ thank you. ਤਾੜੀ ਮਾਰੋ ਯਾਰ ਖੁੱਲ ਕੇ। ਉਹ ਸਾਜੀ ਨਹੀਂ, ਅਮਰ ਸਿੰਘ ਚਮਕੀਲਾ ਜਿੰਦਾਬਾਦ। ਔਰ ਸਾਡੇ ਦੇਵ ਭਾਜੀ, ਕੁਲਵੰਤ sidhu ਸਾਹਿਬ, ਸਰਾਂ ਸਾਹਿਬ ਔਰ ਸਾਡੇ ਭੂੰਦਰੀ ਕੀ ਬੜੂੰਦੀ ਸਾਹਿਬ ਔਰ ਸਾਡੇ ਕਾਲੋ ਸਾਹਿਬ ਕਿੱਥੇ ਜੀ? ਕਾਲੋ ਸਾਹਿਬ ਬੜਾ ਸਤਿਕਾਰ ਨਹੀਂ, ਬਸ ਬਹੁਤ ਬਹੁਤ ਹੈ। ਆਪਾਂ ਘਰ ਦੇ ਕਲਾਕਾਰ ਹਾਂ, ਸਾਰੇ ਕਲਾਕਾਰ ਨੇ ਗਾਉਣਾ, ਬਲਕਾਰ ਭਾਈ ਬੈਠੇ ਨੇ, ਹੋਰ ਅੱਛੇ ਅੱਛੇ ਕਲਾਕਾਰ ਤੁਹਾਡੀ ਸੇਵਾ 'ਚ ਹਾਜ਼ਰ ਹੈ। ਇੰਨੀ ਕੁ ਹਾਜ਼ਰੀ ਕਬੂਲ ਕਰਨਾ ਔਰ ਤੁਹਾਡਾ ਇੱਕ ਵਾਰ ਫਿਰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਉਸਤਾਦ ਜੀ ਨੂੰ ਸੈਂਤੀ ਸਾਲ ਬਾਅਦ ਵੀ ਹੋਰ ਵੱਧ ਵੱਧ ਹਰ ਸਾਲ ਵੱਧ ਕੇ ਪਿਆਰ ਦਿੰਦੇ ਹੋ। Thank you, love you all.
ਬਹੁਤ ਬਹੁਤ ਧੰਨਵਾਦ। ਇਹ ਹੁੰਦੀ ਆ ਘਰ ਦੇ ਮੈਂਬਰ ਦੀ ਸਮੇਂ ਦਾ ਪਛਾਣ ਰੱਖੀ ਇਹਨਾਂ ਨੇ।
ਬਿਲਕੁਲ ਜੀ।
ਅੱਛਾ, ਚ- ਬ- ਚਮਕ ਚਮਕੀਲਾ ਜੀ, ਕਿੱਕਰ ਡਲੇਵਾਲ ਜੀ, ਸੁੱਖ ਚਮਕੀਲਾ ਜੀ ਸਵੇਰ ਦੇ ਆਏ ਹੋਏ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਰਣਜੀਤ ਭਾਜੀ ਦਾ, ਮਣੀ ਜੀ ਦਾ ਸਨਮਾਨ ਦੇਵਮਾਨ ਨਾਭਾ ਜੀ ਕਰ ਰਹੇ ਨੇ ਸਮੁੱਚੀ ਕਲੱਬ ਵੱਲੋਂ।
ਬਲਵਿੰਦਰ ਬੱਬੀ ਮਿਸ ਪੂਜਾ ਗਾ ਕੇ ਗਏ ਸੀ ਦੁਗਾਣਾ, ਆ ਜਾਓ ਵੀ ਸਨਮਾਨ ਲੈ ਜਾਓ ਵੀਰ ਬਣ ਕੇ। ਬਲਵਿੰਦਰ ਬੱਬੀ ਮਿਸ ਪੂਜਾ ਦੁਗਾਣਾ ਗਾਇਕੀ ਸਵੇਰੇ ਗਾਏ ਸੀ, ਆ ਜਾਓ।
ਜਿਨ੍ਹਾਂ ਨੇ ਸਵੇਰੇ ਗਾਇਆ ਸੀਗਾ ਉਹਨਾਂ ਦਾ ਮਾਨ ਸਨਮਾਨ ਹਾਲੇ ਪੈਂਡਿੰਗ ਆ, ਸੋ ਆਪਣਾ ਸਤਿਕਾਰ ਲੈ ਲੈਣ।
ਹੈਲੋ, ਇੱਕ ਇੱਕ ਮਿੰਟ ਜਲਦੀ। ਮਾਨਕੂ ਜੀ ਆਓ। ਇਹ ਉਹ ਇਨਸਾਨ ਆ ਜਿੱਦਣ ਅਮਰ ਸਿੰਘ ਚਮਕੀਲਾ ਸਟੇਜ ਦੇ ਉੱਪਰ ਜਦੋਂ ਗਾਉਣ ਵਾਸਤੇ ਜਾਣਾ ਸੀ, ਸੁਣ ਲਓ ਇੱਕ ਮਿੰਟ ਦੀ, ਸੁਣ ਲਓ ਧਿਆਨ ਨਾਲ। ਇਹ ਉਹ ਇਨਸਾਨ ਮੇਰੇ ਨਾਲ ਖੜੇ ਨੇ ਮਾਨਕੂ ਜੀ, ਜਿਹੜੇ ਅਨਾਉਂਸ ਕਰ ਰਹੇ ਸੀ ਕਿ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਐਂਡ ਪਾਰਟੀ ਪਹੁੰਚ ਚੁੱਕੀ ਹੈ। ਨਾਲ ਦੀ ਨਾਲ ਹੀ ਇਹ ਭਾਣਾ ਵਰਤ ਗਿਆ। ਮਾਨਕੂ ਸਾਹਿਬ ਆਪ ਮੇਰੇ ਨਾਲ ਖੜੇ ਨੇ ਜੀ, ਸਾਡੇ ਮਾਨਕੂ ਜੀ। ਇੱਕ ਵਾਰ ਜ਼ੋਰਦਾਰ ਤਾੜੀ ਇਹਨਾਂ ਦੇ ਲਈ ਵੀ ਲਾ ਦਿਓ। ਇਹ ਜਦੋਂ ਸਾਰਾ ਹਾਲ ਬਿਆਨ ਕਰਦੇ ਅੱਖਾਂ 'ਚ ਪਾਣੀ ਆ ਜਾਂਦਾ ਹੈ। ਤੇ ਮੈਂ ਚਾਹੂੰਗਾ ਇਹਨਾਂ ਦਾ ਵੀ ਸਨਮਾਨ ਕੀਤਾ ਜਾਵੇ। ਬੜੌਂਦੀ ਸਾਹਿਬ ਸਨਮਾਨ ਲੈ ਕੇ ਆਓ ਜੀ।
ਬਿਲਕੁਲ ਜੀ, ਬੜਾ ਮਾਨ ਸਤਿਕਾਰ ਹੈ ਜੀ। ਸੋ ਸਤਿਕਾਰ ਦੇ ਨਾਲ ਅੱਜ ਦੀ ਸਟੇਜ ਉਹਨਾਂ ਨੂੰ ਸਮਰਪਿਤ ਹੈ, ਸਾਡੀ ਮਰਹੂਮ ਗਾਇਕ ਜੋੜੀ, ਸਾਡੀ ਬੋਰਡ, ਸੋ ਉਹਨਾਂ ਨੂੰ ਸਮਰਪਿਤ ਹੈ ਉਹ ਮਾਨ ਸਤਿਕਾਰ।
ਮਣਕੂ ਸਾਹਿਬ ਖੁਸ਼ਕਿਸਮਤ ਕਹੂੰਗਾ ਵੀ ਜਿਸ ਦਿਨ ਇਹ ਭਾਣਾ ਵਾਪਰਦਾ, ਇਹ ਸਟੇਜ ਦੇ ਉੱਪਰ ਅਨਾਉਂਸ ਹੀ ਕਰ ਰਹੇ ਸੀ ਵੀ ਜਿਨ੍ਹਾਂ ਨੂੰ ਤੁਸੀਂ ਲੰਬੇ ਸਮੇਂ ਤੋਂ ਉਡੀਕ ਰਹੇ ਸੀ ਉਹ ਜੋੜੀ ਤੁਹਾਡੇ ਵਿੱਚ ਆ ਚੁੱਕੀ ਹੈ। ਉਸੇ ਵੇਲੇ ਦੱਸਦੇ ਨੇ ਤੜ ਤੜ ਦੀ ਆਵਾਜ਼ ਹੋਣ ਲੱਗੀ ਔਰ ਪਿੱਛੇ ਕੰਧ ਸੀਗੀ। ਜਿਨ੍ਹਾਂ ਲੋਕਾਂ ਨੇ ਉਹ ਜਗ੍ਹਾ ਦੇਖੀ ਹੈ ਮੇਰੀ ਵੀਡੀਓ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਇੱਕ ਪਿੱਛੇ ਛੋਟੀ ਜਿਹੀ ਕੰਧ ਹੈ, ਇਹ ਛਾਲ ਮਾਰ ਕੇ ਇਹਨਾਂ ਦੀ ਕਿਸਮਤ ਚੰਗੀ ਸੀ, ਪਿੱਛੇ ਰਜਾਈਆਂ ਵਾਲਾ ਮੰਜਾ, ਮੰਜੇ ਦੇ ਉੱਪਰ ਰਜਾਈਆਂ ਪਈਆਂ ਸੀ, ਉਹ ਘਰਦਿਆਂ ਨੇ ਬਚਾ ਲਿਆ। ਖੁਸ਼ਕਿਸਮਤ ਕਹੂੰਗਾ ਮੈਂ ਤਾਂ। ਤਾੜੀ ਇੱਕ ਇਹਨਾਂ ਦੇ ਨਾਂ ਦੀ। ਬਹੁਤ ਬਹੁਤ ਧੰਨਵਾਦ।
ਬਈ ਸਭ ਤੋਂ ਪਹਿਲੀ ਗੱਲ ਹੈ, ਮੈਂ ਇਹ ਸਾਡੇ ਐਮ ਐਲ ਏ ਸਾਹਿਬ, ਇਹ ਨਾ ਸਮਝਿਓ ਵੀ ਲੁਧਿਆਣੇ ਦੇ ਆ। ਦੇਖੋ ਨਾਭਾ ਕਿੱਥੇ ਆ, ਪਟਿਆਲਾ ਕਿੱਥੇ ਆ, ਮਲੇਰਕੋਟਲਾ, ਧੂਰੀ ਟੱਪ ਕੇ ਕਿੱਥੇ ਕਦੋਂ ਦੁਨੀਆ ਐਡੀ ਦੂਰ। ਯਾਰ ਮੈਂ ਆਈ ਮੈਂ ਹੈਰਾਨ ਆ। ਠਹਿਰ ਜਾ ਯਾਰ ਇੱਕ ਮਿੰਟ, ਮੈਨੂੰ ਗੱਲ ਕਰਨ ਦੇ। ਐਡੀ ਇਹ ਪਿਆਰ ਇਹਨਾਂ ਨੂੰ, ਪਿਆਰ ਕਰਕੇ ਇੰਨਾ ਇਕੱਠ ਹੋਇਆ। ਲੰਬੀਆਂ ਗੱਲਾਂ ਕਾਹਨੂੰ ਕਰਨੀਆਂ ਮੈਂ, ਠੀਕ ਹੈ। ਇਹ ਬਲਦੇਵ ਸਰਾਂ ਦੀ ਇੱਕ ਮਾੜੀ ਜਿਹੀ ਗੱਲ ਹੁੰਦੀ ਹੈ, ਚੱਲ ਸਾਡੇ ਉਸਤਾਦ ਜੀ ਆ। ਇੱਕ ਦੋਸਤੋ, ਜਿਵੇਂ ਮਾਨ ਸਾਹਿਬ ਨੇ ਦੱਸਿਆ, ਉੱਧਰ ਮੈਂ ਨਾਲ ਸੀਗਾ, ਚਮਕੀਲਾ ਸਾਹਿਬ ਦੇ ਜਾਂ ਗੋਲੀਆਂ ਚੱਲੀਆਂ। ਇੱਕ ਉਹ ਉਹ ਮੈਨੂੰ ਪਹਿਲੇ ਹੀ ਕਹਿ ਗਿਆ ਸੀ, ਮਣਕੂ ਤੂੰ ਬਚ ਜਾਣਾ, ਤੂੰ ਬਚ ਜਾਣਾ। ਉਹ ਬਚਿਆ, ਤੁਹਾਡੇ ਸਾਹਮਣੇ ਖੜਾ। ਉਹ ਤਿੱਤਰ ਦੀ ਗੱਲ, ਤਾੜੀਆਂ ਦਾ ਜ਼ੋਰ ਦੀ ਇੱਕ ਦਫਾ ਜ਼ੋਰ। ਸਤਿ ਸ੍ਰੀ ਅਕਾਲ।
ਤੇ ਗੱਲ ਇਹ ਹੈ ਵੀ ਉਹ ਸਮਾਂ ਅੱਜ ਮੈਂ ਹੁਣ ਮੈਂ ਜਜ਼ਬਾਤੀ ਹੋ ਜਾਂਦਾ ਕਿ ਬਈ ਸੈਂਟੀਮੈਂਟਲ ਹੋ ਜਾਂਦਾ। ਅੱਠ ਮਾਰਚ ਚਾਹੇ ਕੈਨੇਡਾ ਹੋਵਾਂ ਕਿਤੇ ਅਮਰੀਕਾ, ਅਠਾਰਾਂ ਸਾਲ ਉੱਤੇ ਲਾ ਕੇ ਮੈਨੂੰ ਰੋਣਾ ਆ ਜਾਂਦਾ ਹੈ ਅੱਜ ਅੱਜ ਦੇ ਦਿਨ, ਕਿਉਂਕਿ ਮੈਂ ਉਹ ਜਗ੍ਹਾ 'ਤੇ ਸੀ ਜਦ ਲਾਸ਼ਾਂ ਚੱਕੀਆਂ, ਸਾਰਾ ਰੌਂ ਚੱਕਿਆ, ਉਹ ਪੋਸਟਮਾਰਟਮ ਕਰਾਇਆ ਸਾਰਾ। ਤੇ ਬਾਕੀ ਹੋਰ ਗੱਲਾਂ, ਚਲੋ ਤੁਹਾਨੂੰ ਹਾਸੇ ਦੀ ਗੱਲ ਸੁਣਾ ਦਿੰਦਾ, ਮਾਨ ਸਾਹਿਬ ਸੁਣਾ ਦਈਏ ਹਾਸੇ ਦੀ। ਉਹ ਆਪਣੇ ਚਮਕੀਲਾ ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਹਾਸੇ ਦੀ ਗੱਲ ਸੁਣਾ। ਵੈਸੇ ਨਿਆਣੇ ਤੇ ਘੱਟ ਹੀ ਅੱਜ ਨਿਆਣੇ। ਇੱਥੇ ਲੁਧਿਆਣੇ ਜਦ ਮੈਂ ਆਇਆ ਆਪਣੇ ਕੈਨੇਡਾ ਤੋਂ, ਇੱਕ ਮੇਰਾ ਦੋਸਤ ਸੀ, ਉਹਨੇ ਰੇਹੜੀ ਲਾ ਲਈ, ਇੱਕ ਰੇਹੜੀ ਲਾ ਲਈ ਗੱਚਕ ਦੀ। ਉਹ ਗੱਚਕ ਦੀ ਬੱਸ ਅੱਡੇ ਕੋਲ ਉਹ ਗੱਚਕ ਦੀ ਰੇਹੜੀ ਲਾਈ ਹੋਈ। ਉਹ ਮੈਂ ਉੱਥੇ ਇੱਕ ਪਾਸੇ ਬਹਿ ਗਿਆ ਜਾ ਕੇ, ਮੈਂ ਦੇਖਾਂ ਵੀ ਯਾਰ ਕੰਮ ਕੀ ਕਰਦਾ ਏ। ਉਹ ਜਦੋਂ ਇੱਕ ਕੁੜੀ ਵਿਚਾਰੀ ਤੁਰੀ ਜਾਵੇ, ਉਹਨੇ ਹਰਾ ਸੂਟ ਪਾਇਆ, ਐ ਗੱਚਕ ਹਰੀਏ, ਗੱਚਕ ਹਰੀਏ, ਗੱਚਕ ਹਰੀਏ। ਉਹ ਕੁੜੀ ਸਮਝੀ ਵੀ ਮੈਨੂੰ ਇਹ ਛੇੜਦਾ। ਅੱਛਾ, ਦੂਜੇ ਦਿਨ ਉਹਨੇ ਲਾਲ ਸੂਟ ਪਾ ਲਿਆ, ਗੱਚਕ ਲਾਲੇ, ਗੱਚਕ ਲਾਲੇ। ਉਹ ਤੀਜੇ ਦਿਨ ਜਦ ਕੋਲ ਨੂੰ ਆਈ, ਉਹਨੇ ਠਾਹ ਦੇ ਕੇ ਕੰਨ ਤੇ ਰਖਣ ਰਖੜਾ ਮਾਰਿਆ। ਪਤਾ ਕੀ ਕਹਿੰਦਾ? ਗੱਚਕ ਕਰਾਰੀਏ, ਗੱਚਕ ਕਰਾਰੀਏ। Thank you, ਸ਼ੁਕਰੀਆ।
ਬਹੁਤ ਧੰਨਵਾਦ ਮਨਕੂ ਸਾਹਿਬ। ਜਦੋਂ ਅਸੀਂ ਕੰਮ ਸ਼ੁਰੂ ਕੀਤਾ ਮੇਲੇ ਦਾ, ਇੱਕ ਹਫ਼ਤਾ ਪਹਿਲਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਮੇਰੇ ਸੁਪਨੇ ਚਮਕੀਲਾ ਸਾਹਿਬ ਆਏ ਤੇ ਸਾਰੀ ਰਾਤ ਅਸੀਂ ਇਕੱਠੇ ਰਹੇ। ਤੇ ਮੈਂ ਪੁੱਛਿਆ ਚਮਕੀਲਾ ਸਾਹਿਬ ਨੂੰ, ਮੈਂ ਕਿਹਾ ਚਮਕੀਲਾ ਸਾਹਿਬ ਵੀ ਹੁਣ ਕਿਹੜਾ ਗੀਤ ਲੈ ਕੇ ਆ ਰਹੇ ਹੋ, ਹੁਣ ਕਿਹੜੀ ਐਲਬਮ ਕਰ ਰਹੇ ਹੋ? ਤੇ ਉਹਨਾਂ ਨੇ ਅੱਖਾਂ ਭਰ ਲਈਆਂ ਤੇ ਅੱਖਾਂ ਭਰ ਲਈਆਂ ਤੇ ਕਹਿੰਦੇ ਮੈਂ ਹੁਣ ਗਾਉਣਾ ਛੱਡਤਾ। ਬੜਾ ਜਦੋਂ ਅੱਖ ਖੁੱਲੀ ਤਾਂ ਦੇਖਿਆ ਕੁਛ ਵੀ ਨਹੀਂ ਸੀਗਾ। ਸੋ ਸਾਡੇ ਸਭ ਦੇ ਸੁਪਨਿਆਂ 'ਚ ਚਮਕੀਲਾ ਫਿਲਮ ਬਣੀ ਸੀ ਨਾ, ਅਮਰ ਸਿੰਘ ਚਮਕੀਲਾ, ਦਲਜੀਤ ਹੋਰਾਂ ਨੇ, ਪਰਿਣੀਤੀ ਚੋਪੜਾ ਹੋਰਾਂ ਨੇ। ਇਮਤਿਆਜ਼ ਅਲੀ ਸਾਹਿਬ ਪਰਸੋਂ ਆ ਕੇ ਗਏ ਨੇ ਘਰੇ ਬੰਬੇ ਤੋਂ। ਇਹ ਪਿਆਰ ਹੀ ਹੈ, ਮੁਹੱਬਤ ਹੀ ਹੈ ਕਿ ਅੱਜ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਡਾ ਵੱਡਾ ਇਕੱਠ ਜਿਹੜਾ ਉਹਨਾਂ ਨੂੰ ਯਾਦ ਕਰ ਰਿਹਾ। ਆਪ ਤਾਂ ਉਹ ਇੱਥੇ ਹੈ ਨਹੀਂ, ਪਰ ਉਹਨਾਂ ਦੀ ਕਲਾ ਜਿਹੜੀ ਹੈ, ਉਹਨਾਂ ਦਾ ਸੰਗੀਤ ਜਿਹੜਾ, ਜਿਹੜੀ ਆਵਾਜ਼ ਹੈ, ਚਰਨਜੀਤ ਔਜਲਾ ਸਾਹਿਬ ਦਾ music, ਔਰ ਉਹਨਾਂ ਦੇ ਜਿਹੜੇ ਗੀਤ ਨੇ ਅੱਜ ਵੀ ਕੰਨਾਂ 'ਚ ਗੂੰਜਦੇ ਆ। ਆਪਾਂ ਸਾਰੇ ਹੀ, ਮੈਂ ਕਈ ਵਾਰੀ ਗੱਲ ਕਰਦਾ ਭਾਵੁਕ ਹੋ ਜਾਂਦਾ, ਬਹੁਤ ਸਾਰੇ ਭਰਾ ਇੱਥੇ ਮੈਂ ਦੇਖਿਆ ਮੱਥਾ ਟੇਕਦੇ ਹੋਏ ਰੋਂਦੇ ਹੁੰਦੇ ਆ ਜੀ, ਯਾਦ ਕਰਦੇ ਆ ਉਹਨਾਂ ਨੂੰ। ਔਰ ਕੋਈ ਕਹਿੰਦਾ ਸਾਡੇ ਭੜੀ ਪਨੈਚਾ ਪਿੰਡ ਪੈਂਦਾ ਨਾਭਾ 'ਚ ਭਾਦਸੋਂ ਦੇ ਨਾਲ, ਉੱਥੇ ਅਠਾਈ ਫਰਵਰੀ ਨੂੰ ਚਮਕੀਲਾ ਸਾਹਿਬ ਦਾ ਅਖਾੜਾ ਸੀ, ਅੱਠ ਫਰਵਰੀ ਨੂੰ ਸੱਤ ਦਿਨਾਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਜਿਨ੍ਹਾਂ ਦੇ ਵਿਆਹ ਤੇ ਆਏ ਸੀ ਲੰਬੜਦਾਰ ਸਾਹਿਬ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਵੀ ਬੜੇ ਭਾਵੁਕ ਹੋ ਗਏ। ਉਹ ਕਹਿੰਦੇ ਐਲਬਮ ਜਿਹੜੀ ਸੀ ਉਦੋਂ ਦੂਜੀ ਹੁੰਦੀ ਸੀ ਵੀਡੀਓ, ਉਹ ਅੱਗੇ ਤੋਂ ਅੱਗੇ ਕੋਈ ਲੈ ਗਿਆ, ਕਹਿੰਦੇ ਉਹ ਮਿਲਿਆ ਨਹੀਂ, ਅਸੀਂ ਬੜਾ ਭਾਲਿਆ ਕਿ ਸਾਨੂੰ ਮਿਲ ਜਾਵੇ ਉਹ ਅਖਾੜਾ ਜਿਹੜਾ। ਸੋ ਹਰੇਕ ਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ ਕੌਰ ਜੀ ਲਈ ਥਾਂ ਹੈ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਿਆ ਤਾਂ ਤਾੜੀ ਮਾਰ ਦਿਓ।